ਆਪਾਂ ਇਸ ਕਰਕੇ ਇੱਥੇ ਧਰਨਾ ਲਾਇਆ ਹੋਇਆ ਕਿਉਂਕਿ ਇਹ ਅਰਜ਼ੀ ਪਾ ਕੇ ਕੰਮ ਮੰਗਦੇ, ਇਹਨਾਂ ਨੂੰ ਅਰਜ਼ੀ ਦਾ ਕੰਮ ਨਹੀਂ ਮਿਲ ਰਿਹਾ ਜੀ। ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਹੈ ਜੀ।
ਸਾਡੀਆਂ ਕੋਈ ਵੱਖਰੀ ਮੰਗ ਨਹੀਂ, ਜੋ ਕਾਨੂੰਨ ਦੇ ਵਿੱਚ ਆ, ਕਾਨੂੰਨ ਮੁਤਾਬਕ ਕੰਮ ਦੀ ਮੰਗ ਕਰਨਾ, 15 ਦਿਨਾਂ 'ਚ ਉਹਨੂੰ ਕੰਮ ਦੇਣਾ। ਜੇ ਕੰਮ ਦਿੰਦੇ ਨੇ ਤਾਂ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤਾ ਜਾਂਦਾ ਤੇ ਬੀਬੀਆਂ ਨੂੰ 5 ਕਿਲੋਮੀਟਰ ਤੋਂ ਬਾਹਰ ਭੇਜਿਆ ਜਾਂਦਾ, ਉਹਨਾਂ ਦਾ ਯਾਤਰੀ ਭੱਤਾ ਜਿਹੜਾ ਉਹ ਨਹੀਂ ਉਹਨਾਂ ਨੂੰ ਦਿੱਤਾ ਜਾਂਦਾ।
ਇਹ ਸਾਡੀਆਂ ਅੱਜ ਗੱਲਾਂ ਮੰਨਦੇ ਆ ਜੀ, ਇਹ ਮੰਨਦੇ ਆ ਤਾਂ ਠੀਕ ਹੈ ਜੀ, ਨਹੀਂ ਅੱਗੇ ਜਾ ਕੇ ਅਸੀਂ ਇਹ ਧਰਨਾ ਹੋਰ ਵੀ ਵੱਡੇ ਪੱਧਰ ਤੇ ਲਾਵਾਂਗੇ।
ਕੰਮ ਨਹੀਂ ਦਿੰਦੇ, ਹਾਏ ਹਾਏ ਕੰਮ ਨਹੀਂ।
ਅੱਜ ਨਾ ਜੀ ਇਹ ਮਨਰੇਗਾ ਮਜ਼ਦੂਰਾਂ ਦਾ ਧਰਨਾ ਹੈ ਜੀ। ਆਪਾਂ ਇਸ ਕਰਕੇ ਇਕੱਠੇ ਹੋਏ ਹਾਂ ਕਿਉਂਕਿ ਇਹ ਸਰਹੰਦ ਬਲਾਕ ਦੇ ਵਰਕਰਾਂ ਨੂੰ ਕੰਮ ਨਹੀਂ ਦਿੰਦੇ ਜੀ, ਇਹ ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਹੈ ਜੀ। ਆਪਾਂ ਇਸ ਕਰਕੇ ਇੱਥੇ ਧਰਨਾ ਲਾਇਆ ਹੋਇਆ ਕਿਉਂਕਿ ਇਹ ਅਰਜ਼ੀ ਪਾ ਕੇ ਕੰਮ ਮੰਗਦੇ, ਇਹਨਾਂ ਨੂੰ ਅਰਜ਼ੀ ਦਾ ਕੰਮ ਨਹੀਂ ਮਿਲ ਰਿਹਾ ਜੀ। ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਹੈ ਜੀ, ਵਰਕਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਸਾਰੇ ਸਟਾਫ ਵੱਲੋਂ ਜੀ, ਫਤਿਹਗੜ੍ਹ ਸਾਹਿਬ ਤੋਂ ADC ਵੱਲੋਂ ਤੇ ਲੋਕਪਾਲ ਸਰ ਵੱਲੋਂ ਵੀ ਲਿਖ ਕੇ ਆਏ ਹੋਏ ਆ। ਇਹ ਉਹਨਾਂ ਦੀ ਗੱਲਾਂ ਤੇ ਵੀ ਕੋਈ ਅਮਲ ਨਹੀਂ ਕਰਦੇ ਜੀ। ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਹੋਇਆ, ਕਿਸੇ ਵੀ ਬੰਦੇ ਨੂੰ, ਵਰਕਰ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ। ਅੱਜ ਆਪਾਂ ਇਸ ਕਰਕੇ ਇਸ ਤੇ ਧਰਨਾ ਲਾਇਆ ਜੀ। ਇਹ ਸਾਡੀਆਂ ਅੱਜ ਗੱਲਾਂ ਮੰਨਦੇ ਆ ਜੀ, ਇਹ ਮੰਨਦੇ ਆ ਤਾਂ ਠੀਕ ਹੈ ਜੀ, ਨਹੀਂ ਅੱਗੇ ਜਾ ਕੇ ਅਸੀਂ ਇਹ ਧਰਨਾ ਹੋਰ ਵੀ ਵੱਡੇ ਪੱਧਰ ਤੇ ਲਾਵਾਂਗੇ ਜੀ।
ਸਾਡੀ ਨਹੀਂ ਇੱਥੇ ਕੋਈ ਸੁਣਵਾਈ ਹੋਈ ਅੱਜ, ਤਾਂ ਅਸੀਂ ਇਹ ਪਿੰਡ ਪਿੰਡ ਜਾ ਕੇ ਹੋਰ ਮੀਟਿੰਗਾਂ ਕਰਾਂਗੇ। ਅੱਜ ਸਾਡਾ ਸੰਕੇਤਕ ਧਰਨਾ ਤੇ ਇਹਨੂੰ ਅਸੀਂ ਜ਼ਿਲ੍ਹੇ ਲੈਵਲ ਤੇ ਕਰਾਂਗੇ ਹੁਣ।
ਕੀ ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਕੋਈ ਵੱਖਰੀ ਮੰਗ ਨਹੀਂ, ਜੋ ਕਾਨੂੰਨ ਦੇ ਵਿੱਚ ਆ, ਕਾਨੂੰਨ ਮੁਤਾਬਕ ਕੰਮ ਦੀ ਮੰਗ ਕਰਨਾ, 15 ਦਿਨਾਂ 'ਚ ਉਹਨੂੰ ਕੰਮ ਦੇਣਾ। ਜੇ ਕੰਮ ਦਿੰਦੇ ਨੇ ਤਾਂ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤਾ ਜਾਂਦਾ ਤੇ ਬੀਬੀਆਂ ਨੂੰ 5 ਕਿਲੋਮੀਟਰ ਤੋਂ ਬਾਹਰ ਭੇਜਿਆ ਜਾਂਦਾ, ਉਹਨਾਂ ਦਾ ਯਾਤਰੀ ਭੱਤਾ ਜਿਹੜਾ ਉਹ ਨਹੀਂ ਉਹਨਾਂ ਨੂੰ ਦਿੱਤਾ ਜਾਂਦਾ ਤੇ ਜਿਹੜੇ ਕਹੀਆਂ ਤਸਲੇ, ਜਿਹੜੇ ਔਜ਼ਾਰ ਨੇ ਇਹਨਾਂ ਦੇ, ਉਹ ਨਹੀਂ ਦਿੱਤੇ ਜਾਂਦੇ। ਕੋਈ ਮਤਲਬ ਇੰਨਾ ਹਰਾਸਮੈਂਟ ਕਰਦੇ ਨੇ, ਜਿਵੇਂ ਵੀ ਤੁਸੀਂ ਇਹ ਦੇਖੋ ਵੀ ਜਿਹੜੇ ਇੱਧਰਲੇ ਪਿੰਡ ਨੇ ਉਹਨਾਂ ਨੂੰ ਉੱਧਰ ਭੇਜਿਆ ਜਾਂਦਾ, 30-35 ਕਿਲੋਮੀਟਰ ਦੇ ਅੰਦਰ ਭੇਜਿਆ ਜਾਂਦਾ ਉਹਨਾਂ ਨੂੰ, ਜਦ ਕਿ 5 ਕਿਲੋਮੀਟਰ ਦੇ ਦਾਇਰੇ 'ਚ ਇਹਨਾਂ ਨੂੰ ਕੰਮ ਦੇਣਾ ਇਹਨਾਂ ਨੂੰ।
ਆਪਾਂ ਇਸ ਕਰਕੇ ਇੱਥੇ ਧਰਨਾ ਲਾਇਆ ਹੋਇਆ ਕਿਉਂਕਿ ਇਹ ਅਰਜ਼ੀ ਪਾ ਕੇ ਕੰਮ ਮੰਗਦੇ, ਇਹਨਾਂ ਨੂੰ ਅਰਜ਼ੀ ਦਾ ਕੰਮ ਨਹੀਂ ਮਿਲ ਰਿਹਾ ਜੀ। ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਹੈ ਜੀ।
ਸਾਡੀਆਂ ਕੋਈ ਵੱਖਰੀ ਮੰਗ ਨਹੀਂ, ਜੋ ਕਾਨੂੰਨ ਦੇ ਵਿੱਚ ਆ, ਕਾਨੂੰਨ ਮੁਤਾਬਕ ਕੰਮ ਦੀ ਮੰਗ ਕਰਨਾ, 15 ਦਿਨਾਂ 'ਚ ਉਹਨੂੰ ਕੰਮ ਦੇਣਾ। ਜੇ ਕੰਮ ਦਿੰਦੇ ਨੇ ਤਾਂ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤਾ ਜਾਂਦਾ ਤੇ ਬੀਬੀਆਂ ਨੂੰ 5 ਕਿਲੋਮੀਟਰ ਤੋਂ ਬਾਹਰ ਭੇਜਿਆ ਜਾਂਦਾ, ਉਹਨਾਂ ਦਾ ਯਾਤਰੀ ਭੱਤਾ ਜਿਹੜਾ ਉਹ ਨਹੀਂ ਉਹਨਾਂ ਨੂੰ ਦਿੱਤਾ ਜਾਂਦਾ।
ਇਹ ਸਾਡੀਆਂ ਅੱਜ ਗੱਲਾਂ ਮੰਨਦੇ ਆ ਜੀ, ਇਹ ਮੰਨਦੇ ਆ ਤਾਂ ਠੀਕ ਹੈ ਜੀ, ਨਹੀਂ ਅੱਗੇ ਜਾ ਕੇ ਅਸੀਂ ਇਹ ਧਰਨਾ ਹੋਰ ਵੀ ਵੱਡੇ ਪੱਧਰ ਤੇ ਲਾਵਾਂਗੇ।
ਕੰਮ ਨਹੀਂ ਦਿੰਦੇ, ਹਾਏ ਹਾਏ ਕੰਮ ਨਹੀਂ।
ਅੱਜ ਨਾ ਜੀ ਇਹ ਮਨਰੇਗਾ ਮਜ਼ਦੂਰਾਂ ਦਾ ਧਰਨਾ ਹੈ ਜੀ। ਆਪਾਂ ਇਸ ਕਰਕੇ ਇਕੱਠੇ ਹੋਏ ਹਾਂ ਕਿਉਂਕਿ ਇਹ ਸਰਹੰਦ ਬਲਾਕ ਦੇ ਵਰਕਰਾਂ ਨੂੰ ਕੰਮ ਨਹੀਂ ਦਿੰਦੇ ਜੀ, ਇਹ ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਹੈ ਜੀ। ਆਪਾਂ ਇਸ ਕਰਕੇ ਇੱਥੇ ਧਰਨਾ ਲਾਇਆ ਹੋਇਆ ਕਿਉਂਕਿ ਇਹ ਅਰਜ਼ੀ ਪਾ ਕੇ ਕੰਮ ਮੰਗਦੇ, ਇਹਨਾਂ ਨੂੰ ਅਰਜ਼ੀ ਦਾ ਕੰਮ ਨਹੀਂ ਮਿਲ ਰਿਹਾ ਜੀ। ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਹੈ ਜੀ, ਵਰਕਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਸਾਰੇ ਸਟਾਫ ਵੱਲੋਂ ਜੀ, ਫਤਿਹਗੜ੍ਹ ਸਾਹਿਬ ਤੋਂ ADC ਵੱਲੋਂ ਤੇ ਲੋਕਪਾਲ ਸਰ ਵੱਲੋਂ ਵੀ ਲਿਖ ਕੇ ਆਏ ਹੋਏ ਆ। ਇਹ ਉਹਨਾਂ ਦੀ ਗੱਲਾਂ ਤੇ ਵੀ ਕੋਈ ਅਮਲ ਨਹੀਂ ਕਰਦੇ ਜੀ। ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਹੋਇਆ, ਕਿਸੇ ਵੀ ਬੰਦੇ ਨੂੰ, ਵਰਕਰ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ। ਅੱਜ ਆਪਾਂ ਇਸ ਕਰਕੇ ਇਸ ਤੇ ਧਰਨਾ ਲਾਇਆ ਜੀ। ਇਹ ਸਾਡੀਆਂ ਅੱਜ ਗੱਲਾਂ ਮੰਨਦੇ ਆ ਜੀ, ਇਹ ਮੰਨਦੇ ਆ ਤਾਂ ਠੀਕ ਹੈ ਜੀ, ਨਹੀਂ ਅੱਗੇ ਜਾ ਕੇ ਅਸੀਂ ਇਹ ਧਰਨਾ ਹੋਰ ਵੀ ਵੱਡੇ ਪੱਧਰ ਤੇ ਲਾਵਾਂਗੇ ਜੀ।
ਸਾਡੀ ਨਹੀਂ ਇੱਥੇ ਕੋਈ ਸੁਣਵਾਈ ਹੋਈ ਅੱਜ, ਤਾਂ ਅਸੀਂ ਇਹ ਪਿੰਡ ਪਿੰਡ ਜਾ ਕੇ ਹੋਰ ਮੀਟਿੰਗਾਂ ਕਰਾਂਗੇ। ਅੱਜ ਸਾਡਾ ਸੰਕੇਤਕ ਧਰਨਾ ਤੇ ਇਹਨੂੰ ਅਸੀਂ ਜ਼ਿਲ੍ਹੇ ਲੈਵਲ ਤੇ ਕਰਾਂਗੇ ਹੁਣ।
ਕੀ ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਕੋਈ ਵੱਖਰੀ ਮੰਗ ਨਹੀਂ, ਜੋ ਕਾਨੂੰਨ ਦੇ ਵਿੱਚ ਆ, ਕਾਨੂੰਨ ਮੁਤਾਬਕ ਕੰਮ ਦੀ ਮੰਗ ਕਰਨਾ, 15 ਦਿਨਾਂ 'ਚ ਉਹਨੂੰ ਕੰਮ ਦੇਣਾ। ਜੇ ਕੰਮ ਦਿੰਦੇ ਨੇ ਤਾਂ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤਾ ਜਾਂਦਾ ਤੇ ਬੀਬੀਆਂ ਨੂੰ 5 ਕਿਲੋਮੀਟਰ ਤੋਂ ਬਾਹਰ ਭੇਜਿਆ ਜਾਂਦਾ, ਉਹਨਾਂ ਦਾ ਯਾਤਰੀ ਭੱਤਾ ਜਿਹੜਾ ਉਹ ਨਹੀਂ ਉਹਨਾਂ ਨੂੰ ਦਿੱਤਾ ਜਾਂਦਾ ਤੇ ਜਿਹੜੇ ਕਹੀਆਂ ਤਸਲੇ, ਜਿਹੜੇ ਔਜ਼ਾਰ ਨੇ ਇਹਨਾਂ ਦੇ, ਉਹ ਨਹੀਂ ਦਿੱਤੇ ਜਾਂਦੇ। ਕੋਈ ਮਤਲਬ ਇੰਨਾ ਹਰਾਸਮੈਂਟ ਕਰਦੇ ਨੇ, ਜਿਵੇਂ ਵੀ ਤੁਸੀਂ ਇਹ ਦੇਖੋ ਵੀ ਜਿਹੜੇ ਇੱਧਰਲੇ ਪਿੰਡ ਨੇ ਉਹਨਾਂ ਨੂੰ ਉੱਧਰ ਭੇਜਿਆ ਜਾਂਦਾ, 30-35 ਕਿਲੋਮੀਟਰ ਦੇ ਅੰਦਰ ਭੇਜਿਆ ਜਾਂਦਾ ਉਹਨਾਂ ਨੂੰ, ਜਦ ਕਿ 5 ਕਿਲੋਮੀਟਰ ਦੇ ਦਾਇਰੇ 'ਚ ਇਹਨਾਂ ਨੂੰ ਕੰਮ ਦੇਣਾ ਇਹਨਾਂ ਨੂੰ।